ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਤਾਂ ਆਪਾਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ। ਇਹ USA ਤੋਂ ਇੱਕੋ ਹੀ ਭੈਣ ਦਾ ਆਰਡਰ ਸੀ ਤੇ ਬਹੁਤ ਹੀ ਜਲਦੀ ਦੇ ਵਿੱਚ ਆਪਾਂ ਨੂੰ ਵੀਡੀਓ ਬਣਾਉਣੀ ਪੈ ਰਹੀ ਹੈ, ਕਿਉਂਕਿ ਆਪਾਂ ਕੋਰੀਅਰ ਜਿਹੜਾ ਉਹਨਾਂ ਦਾ ਕਰਨਾ। ਤੇ ਇਹ ਫਿਨਿਸ਼ਿੰਗ ਪੱਟੀ ਲਾ ਕੇ ਇਸ ਤਰ੍ਹਾਂ ਜਿਹੜਾ ਆਪਾਂ ਇਹ ਵਾਲਾ ਸੂਟ ਦਿੱਤਾ। ਇਹਨੂੰ ਆਪਾਂ ਜਿਹੜੀ ਹੈਗੀ ਕਾਟਨ ਦੀ ਲਾਈਨਿੰਗ ਲਗਾਈ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ। ਤੇ ਨਾਲ ਹੀ ਆਪਾਂ ਜਿਹੜੀ ਇਹਦੀ ਹੈਗੀ ਆ ਪਿਓਰ ਕੈਸ਼ ਦੀ ਦੁਪੱਟਾ ਲਾਇਆ ਜੀ। ਫੁੱਲ 2.5 ਮੀਟਰ ਦਾ ਕੈਸ਼ ਦਾ ਦੁਪੱਟਾ ਰਹੂਗਾ ਜੀ। ਗ੍ਰੀਨ ਪੈਰਟ ਜਿਹਾ ਕਲਰ ਹੈ ਸੂਟ ਦਾ ਤੇ ਸਟੱਫ ਹੈ ਜਿਹੜਾ ਇਹ ਬਨਾਰਸੀ ਟੱਚ ਜਿਹਾ ਰਹੂਗਾ ਜੀ, ਉੱਪਰ ਬਨਾਰਸੀ ਨਹੀਂ ਆ, ਤਾਂ ਬਹੁਤ ਹੀ ਵਧੀਆ ਸਟੱਫ ਹੈ। ਇਹ ਆਪਾਂ ਡਾਈ ਕਰਵਾਇਆ ਜੀ ਪਲੇਨ ਲੈ ਕੇ, ਠੀਕ ਹੈ ਜੀ। ਇਹ ਇਹਦੇ ਨਾਲ ਰਹੂਗੀ ਬਾਟਮ। ਹਾਂਜੀ, ਤਾਂ ਜਿਹੜਾ ਨੈਕਸਟ ਸੂਟ ਰਹੂਗਾ ਉਹ ਇਹ ਵਾਲਾ ਰਹੂਗਾ ਜੀ। ਠੀਕ ਹੈ ਜੀ, ਸਾਰੇ ਘੇਰੇ ਦੇ ਉੱਪਰ ਵਰਕ ਹੈ ਤੇ ਇਸ ਤਰ੍ਹਾਂ ਇਹਦੇ ਨਾਲ ਬਾਟਮ ਹੈ। ਬਾਟਮ ਦੇ ਵੀ ਆਪਾਂ ਜਿਹੜੀ ਹੈਗੀ ਫਿਨਿਸ਼ਿੰਗ ਪੱਟੀ ਲਾਈ ਹੋਈ ਹੈ ਤੇ ਨਾਲ ਇਹਦੇ ਨਾਲ ਇਹ ਵਾਲਾ ਜਿਹੜਾ ਦੁਪੱਟਾ ਹੈ ਬਰਬਰੀ ਦਾ, ਕਿਉਂਕਿ ਇਹ ਤੁਸੀਂ ਕਹੋਗੇ ਜੀ ਦੁਪੱਟਾ ਲੱਗਦਾ ਲੱਗ ਰਿਹਾ, ਕਿਉਂਕਿ ਇਹਦੇ ਵਿੱਚ ਜਿਹੜੀ ਸਿਲਕ ਜਿਹੜੀ ਡਬਲ ਟੋਨ ਹੁੰਦੀ ਆ ਸਿਲਕ ਪਸ਼ਮੀਨੇ ਦੀ, ਜਿਹੜੀ ਟੋਨ ਨਾਲ ਦਾ ਜੀ ਉਹੀ ਲੱਗਿਆ ਹੋਇਆ ਦੁਪੱਟਾ। ਦੇਖਣ ਨੂੰ ਅਲੱਗ ਜ਼ਰੂਰ ਲੱਗਦਾ, ਪਰ ਹੈ ਇਹਦੇ ਵਿੱਚ ਜਿਹੜੀ ਟੋਨ ਆ ਉਹੀ ਲੱਗਦਾ, ਕਿਉਂਕਿ ਇਹਦੇ ਵਿੱਚ ਜਿਹੜੀ ਇੱਕ ਦੂਸਰੀ ਟੋਨ ਆ ਉਹ ਬਲੈਕ ਦੀ ਆ ਰਹੀ ਆ, ਆਪਾਂ ਨੂੰ ਦੇਖਣ 'ਚ ਇਹ ਮਹਿਰੂਨ ਦਿਖ ਰਿਹਾ, ਬਟ ਇਹ ਹੈ ਇਸ ਤਰ੍ਹਾਂ ਦੇ ਕਲਰ ਹੈ ਜੀ। ਇਸ ਤਰ੍ਹਾਂ ਆਪਾਂ ਇਹਨੂੰ ਫੋਰ ਸਾਈਡ ਫਿਨਿਸ਼ਿੰਗ ਪੱਟੀ ਲੱਗੀ ਹੋਈ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਤੁਸੀਂ ਵੀ ਇਸ ਤਰ੍ਹਾਂ ਦਾ ਜਿਹੜਾ ਹੈਗਾ ਸੂਟ ਉਹ ਕਿਸੇ ਵੀ ਸਟੱਫ ਤੇ ਵਰਕ ਸੌਰੀ ਕਰਵਾ ਸਕਦੇ ਹੋ। ਤੇ ਜਿਹੜਾ ਨੈਕਸਟ ਸੂਟ ਰਹੂਗਾ ਜੀ, ਇਹ ਵੀ ਇਨ ਕੋਟਰੀ ਦਾ ਸੂਟ ਹੈ। ਪਹਿਲਾਂ ਵੀ ਆਪਾਂ ਤੁਹਾਨੂੰ ਸੂਟ ਇਹ ਦਿਖਾਏ ਸੀਗੇ। ਇਹਨਾਂ ਨੂੰ ਵੀ ਕਾਟਨ ਦੀ ਲੇਸ ਲੱਗੀ, ਸੌਰੀ ਲਾਈਨਿੰਗ ਲੱਗੀ ਆ ਤੇ ਇਸ ਤਰ੍ਹਾਂ ਦੀ ਆਪਾਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ। ਇਹਦੇ ਨਾਲ ਜਿਹੜਾ ਦੁਪੱਟਾ ਰੱਖਿਆ ਆਪਾਂ ਬੈਂਬਰ ਦਾ ਰੱਖਿਆ ਜੀ, ਬਹੁਤ ਹੀ ਵਧੀਆ ਬੈਂਬਰ ਦਾ ਦੁਪੱਟਾ, ਨਾਲ ਇਹਨੂੰ ਫੋਰ ਸਾਈਡ ਜਿਹੜੀ ਹੈਗੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ ਜੀ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਬੈਂਬਰ ਦੇ ਦੁਪੱਟੇ ਬਹੁਤ ਵਧੀਆ ਰਹਿੰਦੇ ਆ ਜੀ, ਸਿਰ ਤੇ ਰੁਕਣ ਵਾਲੇ ਹੁੰਦੇ ਆ, ਬਹੁਤ ਹੀ ਵਧੀਆ ਚੀਜ਼ ਰਹਿੰਦੀ ਹੈ ਜੀ ਬੈਂਬਰ ਦੇ ਦੁਪੱਟੇ। ਇਹ ਸੂਟ ਜਿਹੜੇ ਆਪਣੇ ਕੋਲੇ ਹੈਗੇ ਸੀਗੇ ਇਹ ਸਾਰੇ ਹੀ ਲੱਗ ਚੁੱਕੇ ਆ ਜੀ। ਜੇ ਕਿਸੇ ਨੇ ਹੋਰ ਇਦਾਂ ਦੇ ਕੋਟਰਾਈ ਦੇ ਸੂਟ ਲੈਣੇ ਹੋਣ, ਮੈਚਿੰਗ ਹੈ ਜੀ ਇਹ, ਇਹਦੇ ਨਾਲ ਇਹ ਵਾਲੀ ਬਾਟਮ ਹੈ, ਇਹ ਵਾਲੀ ਜੀ ਸੂਟਾਂ ਦੀ ਅਦਲਾ ਬਦਲੀ ਹੋਈ ਪਈ, ਇਹ ਵਾਲੀ ਇਹਦੇ ਨਾਲ ਬਾਟਮ ਹੈ। ਠੀਕ ਹੈ ਜੀ, ਮੈਚਿੰਗ ਸੂਟ ਹੈ ਇਹ।
ਹਾਂਜੀ, ਨੈਕਸਟ ਆਪਣਾ ਆ ਜਾਊਗਾ ਜੀ ਸਿਲਕ ਪਸ਼ਮੀਨਾ। ਇਹ ਵੀ ਡਬਲ ਟੋਨ ਹੈ ਜੀ। ਇਹਨੂੰ ਵੀ ਕਾਟਨ ਦੀ ਆਪਾਂ ਲਾਈਨਿੰਗ ਲਾਈ ਆ ਤੇ ਇਸ ਤਰ੍ਹਾਂ ਇਹਦਾ ਵਰਕ ਰਹੂਗਾ ਜੀ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਇਹ ਵਾਲਾ ਵਰਕ ਹੋਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਸ ਤਰ੍ਹਾਂ ਜਿਹੜਾ ਆਪਾਂ ਚੌਕਾਂ ਦੇ ਉੱਪਰ ਲੇਸ ਲਾਈ ਹੈ, ਸੇਮ ਜਿਹੜਾ ਵਰਕ ਹੈ ਉਹ ਬਾਜੂ ਤੇ ਹੈ। ਇਹਦੇ ਦੁਪੱਟੇ ਤੇ ਲੇਸ ਲੱਗੀ ਹੋਈ ਹੈ ਜੀ। ਇਹਦੀ ਮੂਰੀ ਤੇ ਜਿਹੜਾ ਕੋਈ ਕੰਮ ਨਹੀਂ ਕੀਤਾ ਗਿਆ ਜੀ। ਇਹ ਦੂਸਰਾ ਸੂਟ ਹੈ ਜੀ, ਇਹ ਦੋ ਸੂਟ ਨੇ, ਤੁਸੀਂ ਦੇਖ ਸਕਦੇ ਹੋ। ਇਹ ਦੋ ਸੂਟ ਨੇ ਜੀ ਆਪਣੇ ਕੋਲੇ। ਆਹ ਇਹਦੀ ਸਲਵਾਰ ਰਹਿ ਗਈ ਜੀ, ਠੀਕ ਹੈ। ਆਪਾਂ ਮੂਰੀਆਂ ਇਦਾਂ ਹੀ ਸਿੰਪਲ ਹੀ ਭਰੀਆਂ ਇਹਨਾਂ ਦੀਆਂ, ਇਹ ਕਸਟਮਰ ਦੀ ਡਿਮਾਂਡ ਸੀ। ਇਹ ਦੋ ਸੂਟ ਇੱਕੋ ਜਿਹੇ ਨੇ, ਦੂਸਰਾ ਸੂਟ ਆਪਾਂ ਖੋਲ੍ਹ ਕੇ ਨਹੀਂ ਵਿਖਾਵਾਂਗੇ। ਹਾਂਜੀ, ਅਗਲਾ ਸੂਟ ਰਹੂਗਾ ਜੀ, ਇਹ ਵੀ ਸਿਲਕ ਪਸ਼ਮੀਨੇ ਦਾ ਰਹੂਗਾ ਜੀ। ਇਹਦੇ ਆਪਾਂ ਇਸ ਤਰ੍ਹਾਂ ਜਿਹੜਾ ਹੈਗਾ ਗਾ ਵਰਕ ਕੀਤਾ ਗਾ। ਇਹ ਵੀ ਕਸਟਮਰ ਨੇ ਆਪੇ ਹੀ ਆਪਾਂ ਨੂੰ ਡਿਜ਼ਾਈਨ ਭੇਜਿਆ ਸੀ। ਇਸ ਤਰ੍ਹਾਂ ਜਿਹੜਾ ਘੇਰੇ ਦਾ ਵਰਕ ਰਹੂਗਾ, ਸੇਮ ਵਰਕ ਰਹੂਗਾ ਬਾਹਾਂ ਦਾ। ਇਹਦੇ ਵੀ ਜਿਹੜੀ ਆਪਾਂ ਲਾਈਨਿੰਗ ਲਾਈ ਆ ਉਹ ਕਾਟਨ ਦੀ ਹੈ, ਕਿਉਂਕਿ ਸਿਲਕ ਪਸ਼ਮੀਨੇ ਦੇ ਸੂਟ ਆ ਜਿਹੜੇ ਵੈਸੇ ਹੀ ਹੈਵੀ ਹੁੰਦੇ ਆ ਜੀ, ਫਿਰ ਜ਼ਿਆਦਾ ਹੈਵੀ ਹੋ ਜਾਂਦੇ ਆ ਜੇ ਆਪਾਂ ਲਾਈਨਿੰਗ ਦੂਸਰੀ ਲਾਵਾਂਗੇ। ਤੇ ਬਹੁਤ ਹੀ ਸੋਹਣਾ ਜਿਹਾ ਸੂਟ ਬਣ ਕੇ ਰੈਡੀ ਹੋਇਆ। ਤੁਸੀਂ ਵੀ ਇਹ ਵਰਕ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ, ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ। ਬਹੁਤ ਹੀ ਸੋਹਣੇ ਜਿਹੇ ਸੂਟ ਇਹ ਜਿਹੜੇ ਬਣ ਕੇ ਰੈਡੀ ਹੁੰਦੇ ਆ। ਸੌਰੀ, ਇਹਦਾ ਦੁਪੱਟਾ ਦਿਖਾਉਣਾ ਭੁੱਲ ਗਈ ਜੀ ਮੈਂ। ਇਹ ਇਹਦੇ ਨਾਲ ਦੁਪੱਟਾ, ਕਿਉਂਕਿ ਇਹਦੇ ਵਿੱਚ ਵੀ ਇਹ ਟੋਨ ਆ ਰਹੀ ਆ। ਹੁਣ ਤੁਹਾਨੂੰ ਦੁਪੱਟਾ ਲੱਗਦਾ ਲੱਗਦਾ ਹੋਊਗਾ, ਬਟ ਇਹਦੇ ਵਿੱਚ ਇਹ ਟੋਨ ਆ ਰਹੀ ਹੈ, ਤਾਂ ਦੁਪੱਟਾ ਆਪਾਂ ਨੂੰ ਇਹੀ ਲਾਉਣਾ ਰਹਿਣਾ। ਸਿਲਕ ਪਸ਼ਮੀਨਿਆਂ ਵਿੱਚ ਜ਼ਿਆਦਾਤਰ ਜਿਹੜੇ ਡਬਲ ਟੋਨ ਆ ਉਹਨਾਂ ਦਾ ਇਹੀ ਚੱਕਰ ਪੈਂਦਾ। ਜਿਹੜੀ ਲੇਸ ਸੀ ਆਪਾਂ ਉਹ ਇਹਦੇ ਨਾਲ ਡਾਰਕ ਨਹੀਂ ਲਾ ਸਕਦੇ ਸੀ, ਆਪਾਂ ਪੱਤੀਆਂ ਨਾਲ ਦੀ ਲੇਸ ਲਗਾਈ ਹੈ। ਲੇਸ ਦੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ। ਚਨੋਨ ਦਾ ਦੁਪੱਟਾ ਰਹੂਗਾ ਜੀ। ਤੇ ਜਿਹੜੀ ਬਾਟਮ ਹੈ ਇਹਦੇ ਉੱਤੇ ਆਪਾਂ ਹੋਰ ਕੋਈ ਕੰਮ ਨਹੀਂ ਕੀਤਾ ਜੀ, ਸਿੰਪਲ ਬਾਟਮ ਰਹੂਗੀ। ਕਸਟਮਰ ਦੀ ਚੁਆਇਸ ਦੇ ਅਕੋਰਡਿੰਗ ਹੀ ਆਪਾਂ ਵਰਕ ਕੀਤਾ। ਹਾਂਜੀ, ਜਿਹੜਾ ਨੈਕਸਟ ਸੂਟ ਰਹੂਗਾ ਇਹ ਵਾਲਾ ਜੀ, ਇਹ ਵੀ ਆਪਾਂ ਡਾਈ ਕਰਵਾਇਆ ਜੀ, ਵਾਈਟ ਸੀਗਾ। ਇਹ ਸੂਟ ਨੂੰ ਤੁਸੀਂ ਕਿਸੇ ਤਰ੍ਹਾਂ ਦਾ ਵੀ ਡਾਈ ਕਰਵਾ ਸਕਦੇ ਹੋ। ਇਹ ਵੀ ਕਸਟਮਰ ਦੀ ਚੁਆਇਸ ਸੀ, ਉਹਨਾਂ ਨੇ ਆਪਣੇ ਹਿਸਾਬ ਨਾਲ ਕਲਰ ਜਿਹੜਾ ਹੈਗਾ ਗਾ ਵਰਕ ਕਰਵਾਇਆ। ਇਸ ਤਰ੍ਹਾਂ ਜਿਹੜੀ ਇਹ ਹੈਗੀ ਫਿਨਿਸ਼ਿੰਗ ਪੱਟੀ ਲਾਈ ਆਪਾਂ, ਬਾਹਾਂ ਤੇ ਵੀ ਇਸ ਤਰ੍ਹਾਂ ਹੀ ਫਿਨਿਸ਼ਿੰਗ ਪੱਟੀ ਲਾਈ ਹੈ।
ਤੇ ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਇਆ। ਇਹ ਵੀ ਦੋ ਸੂਟ ਸੇਮ ਨੇ ਜੀ। ਤੇ ਇਹਦੇ ਨਾਲ ਵੀ ਜਿਹੜਾ ਹੈਗਾ ਦੁਪੱਟਾ, ਇਹਦੇ ਲੇਸ ਨਹੀਂ ਲੱਗੀ ਜੀ, ਕਿਉਂਕਿ ਜਦੋਂ ਆਪਾਂ ਵਾਸ਼ ਕਰਦੇ ਹਾਂ ਇਕੱਠਾ ਜਿਹਾ ਹੋ ਜਾਂਦਾ, ਫਿਰ ਉਹ ਲੇਸ ਲੱਗੀ ਸਹੀ ਨਹੀਂ ਰਹਿੰਦੀ। ਤੇ ਸੇਮ ਸੂਟ ਨੇ ਜੀ ਇੱਕੋ ਜਿਹੇ, ਤੁਹਾਨੂੰ ਦਿਖਾ ਦਿੰਨੇ ਆ। ਆ ਦੇਖੋ ਜੀ, ਸੇਮ ਦੋ ਸੂਟ ਨੇ, ਇਹ ਦੋ ਦੋ ਸੂਟ ਨੇ ਸੇਮ। ਸਲਵਾਰਾਂ ਤੇ ਕੋਈ ਕੰਮ ਨਹੀਂ ਕੀਤਾ ਜੀ, ਉੱਦਾਂ ਹੀ ਆਪਾਂ ਜਿਹੜੀਆਂ ਪਲੇਨ ਮੋਰੀਆਂ ਭਰੀਆਂ ਨੇ। ਠੀਕ ਹੈ ਜੀ, ਦੋਨਾਂ ਨਾਲ ਮਕੈਸ਼ ਦੇ ਦੁਪੱਟੇ ਆ। ਹਾਂਜੀ, ਤਾਂ ਅਗਲਾ ਜਿਹੜਾ ਸੂਟ ਰਹੂਗਾ ਉਹ ਰਹੂਗਾ ਜੀ ਸ਼ਿਮਰ ਦਾ। ਸ਼ਿਮਰ ਦਾ ਜਿਹੜਾ ਸੂਟ ਆ ਉਹ ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਇਆ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਚਲਦੀ ਚਲਦੀ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਹੋਰਾਂ ਭੈਣਾਂ ਤੱਕ ਵੀ ਵੀਡੀਓ ਪਹੁੰਚ ਸਕੇ ਤੇ ਉਹ ਵੀ ਆਪਣੇ ਲਈ ਜਿਹੜੇ ਸੋਹਣੇ ਸੋਹਣੇ ਸੂਟ ਆ ਉਹ ਰੈਡੀ ਕਰਵਾ ਸਕਣ, ਹਨਾ। ਕਿਉਂਕਿ ਹੁਣ ਅੱਗੇ ਸੀਜ਼ਨਾਂ ਦਾ, ਵਿਆਹ ਸ਼ਾਦੀਆਂ ਦਾ ਸੀਜ਼ਨ ਹੈ ਜੀ, ਤਾਂ ਤੁਸੀਂ ਜਿਹੜੇ ਆਪਣੇ ਆਰਡਰ ਆ ਉਹ ਪਲੀਜ਼ ਪਹਿਲਾਂ ਹੀ ਦੇਣੇ, ਕਿਉਂਕਿ ਇੱਕ ਮਹੀਨਾ, ਪੂਰਾ ਇੱਕ ਮਹੀਨਾ ਤਾਂ ਕਾਰੀਗਰ ਹੀ ਲੈਂਦੇ ਆ ਜੀ ਵਰਕ ਕਰਨ ਲੱਗੇ। ਤੁਹਾਨੂੰ ਪਤਾ ਜੀ ਮਾੜੇ ਮਾੜੇ ਨਾਲ ਟਾਈਮ ਲੱਗ ਜਾਂਦਾ, ਹਨਾ। ਹਾਂਜੀ, ਤਾਂ ਇਹ ਪੈਰਟ ਨਾਲ ਵੀ ਇਹ ਵਾਲਾ ਦੁਪੱਟਾ ਰਹੂਗਾ।
ਆ ਸੰਦੀਪ ਨੇ ਰੀਲ ਵੀ ਵਿੱਚ ਉਹਨਾਂ ਨੂੰ ਫੋਨ ਲਾ ਲਿਓ।
ਕੋਈ ਗੱਲ ਨਹੀਂ। ਇਹ ਵੀ ਕੋਟਰੀਜ ਦਾ ਸੇਮ ਸੂਟ ਜਿਹੜਾ ਤੁਹਾਨੂੰ ਦਿਖਾਇਆ ਉਹਦੇ ਨਾਲ ਦਾ ਕੋਟਰੀਜ ਦਾ ਸੂਟ ਹੈ। ਹਾਂਜੀ, ਤਾਂ ਜਿਹੜਾ ਨੈਕਸਟ ਸੂਟ ਰਹੂਗਾ ਸ਼ਿਮਰ ਦਾ, ਬਹੁਤ ਹੀ ਜ਼ਿਆਦਾ ਸੋਹਣਾ, ਮੈਨੂੰ ਸਾਰੇ ਸੂਟਾਂ ਨਾਲੋਂ ਜ਼ਿਆਦਾ ਸੋਹਣਾ ਇਹ ਲੱਗਿਆ ਜੀ। ਸਿੰਪਲ ਸੋਬਰ ਜੀ ਲੁੱਕ ਵਾਲਾ। ਇਹਦੇ ਆਪਾਂ ਜਿਹੜੀ ਇਹ ਡੋਰੀ ਲਗਾਈ ਆ ਮਲਟੀ, ਬਾਹਾਂ ਤੇ ਇਸ ਤਰ੍ਹਾਂ ਦਾ ਵਰਕ ਹੈ, ਤੁਹਾਨੂੰ ਆਪਾਂ ਸ਼ਾਇਦ ਪਹਿਲੀ ਵੀਡੀਓ 'ਚ ਵੀ ਦਿਖਾਇਆ ਸੀ। ਤੇ ਪਾਨ ਪੱਤਾ ਜਿਹਾ ਗਲਾ ਰੱਖਿਆ, ਤਾਂ ਜਿਹੜੇ ਲਟਕਣ ਉਹ ਬਹੁਤ ਹੀ ਸੋਹਣੇ ਜਿਹੇ ਆਪਾਂ ਇਹਨਾਂ ਨੂੰ ਲਟਕਣ ਦਿੱਤੇ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੇ ਜਿਹੇ ਤੇ ਸੋਹਣੇ ਜਿਹੇ ਲਟਕਣ ਆ ਜੀ। ਤੇ ਇਹਦੇ ਘੇਰੇ ਤੇ ਕੋਈ ਕੰਮ ਨਹੀਂ ਕੀਤਾ ਗਿਆ, ਘੇਰਾ ਪਲੇਨ ਆ ਜੀ, ਓਨਲੀ ਬਾਹਾਂ ਤੇ ਕੰਮ ਹੈ ਤੇ ਸਲਵਾਰ ਦੀ ਮੋਹਰੀ ਤੇ ਕੰਮ ਆ। ਠੀਕ ਹੈ ਜੀ। ਐਂਡ ਜਿਹੜਾ ਇਹਦਾ ਦੁਪੱਟਾ ਉਹ ਵੀ ਆਪਾਂ ਇਹ ਸੂਟ ਨਾਲ ਦਾ ਹੀ ਰੱਖਿਆ ਜੀ, ਕਿਉਂਕਿ ਇਹੀ ਦੁਪੱਟੇ ਚੱਲਦੇ ਨੇ। ਜਿਹੜੀ ਦੁਪੱਟੇ ਨੂੰ ਆਪਾਂ ਇਸ ਤਰ੍ਹਾਂ ਦੀ ਲੇਸ ਲਗਾਈ ਹੋਈ ਹੈ ਜੀ, ਕਿੰਨੀ ਪਿਆਰੀ ਲੇਸ ਆ ਦੇਖੋ ਤੁਸੀਂ, ਤੇ ਕਿੰਨਾ ਸਿੰਪਲ ਸੋਬਰ ਸੋਹਣਾ ਜਿਹਾ ਇਹ ਸੂਟ ਬਣ ਗਿਆ। ਤੁਸੀਂ ਵੀ ਇਸ ਤਰ੍ਹਾਂ ਸਿੰਪਲ ਸੋਬਰ ਸੂਟ ਨੂੰ ਇੱਕ ਪਾਰਟੀ ਵੀਅਰ ਸੂਟ ਬਣਾ ਸਕਦੇ ਹੋ, ਨਾਲੇ ਤਾਂ ਹਲਕਾ ਲਾਈਟ weight ਹੈ ਜੀ, ਤੇ ਨਾਲੇ ਬਹੁਤ ਹੀ ਸੋਹਣੀ ਲੁੱਕ ਆਊਗੀ ਇਹਦੀ।
ਜ਼ਿਆਦਾ ਹੈਵੀ ਇਹਨੂੰ ਆਪਾਂ ਬਾਅਦ 'ਚ ਵੀ ਜਿੱਦਾਂ ਵੀ ਮਰਜ਼ੀ ਵੀਅਰ ਕਰ ਸਕਦੇ ਹਾਂ, ਕਿਉਂਕਿ ਜ਼ਿਆਦਾ ਜਿਹੜੇ ਆਪਾਂ ਹੈਂਡ ਵਰਕ ਦੇ ਵੀ ਆਪਾਂ ਯੂਜ਼ ਕਰਦੇ ਨਾ, ਉਹ ਵੀ ਬਾਅਦ 'ਚ ਜਿਹੜੇ ਘਰੇ ਹੰਢਾਉਣ ਨੂੰ ਸਹੀ ਨਹੀਂ ਰਹਿੰਦੇ। ਇਹਨੂੰ ਆਪਾਂ ਜਿੱਦਾਂ ਮਰਜ਼ੀ ਘਰੇ ਹੰਢਾ ਸਕਦੇ ਹਾਂ। ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ ਜੀ। ਕਈ ਮੇਰੀਆਂ ਭੈਣਾਂ ਜਿਹੜੀਆਂ ਹੈਗੀਆਂ ਉਹ ਵੀਡੀਓ ਨੂੰ ਸਕਿੱਪ ਕਰ ਦਿੰਦੀਆਂ ਜਾਂ ਅੱਗੋਂ ਦੇਖ ਕੇ ਮੁੜ ਕੇ ਨਹੀਂ ਦੇਖਦੀਆਂ, ਕਿਉਂਕਿ ਸਾਰੀ ਵੀਡੀਓ ਦੇਖਿਆ ਕਰੋ ਜੀ, ਕੁਛ ਨਾ ਕੁਛ ਹੁੰਦਾ ਵੀਡੀਓ ਦੇ ਵਿੱਚ, ਹਨਾ। ਸੋਹਣੇ ਸੂਟ ਦਿਖਾਏ ਹੁੰਦੇ ਆ, ਬਾਅਦ 'ਚ ਉਹ ਤੁਹਾਨੂੰ ਨਹੀਂ ਪਤਾ ਲੱਗਦਾ। ਚਲੋ ਆਪਾਂ ਫਰੰਟ ਫਰੰਟ ਜਿਹੜੇ ਪਹਿਲੇ ਪਹਿਲੇ ਹੁੰਦੇ ਸੂਟ ਉਹ ਦੇਖ ਕੇ ਆਪਾਂ ਵੀਡੀਓ ਦੇਖ ਕੇ ਛੱਡ ਦਿੰਦੇ ਆ ਵੀ ਸ਼ਾਇਦ ਇਹੀ ਕੁਛ ਹੋਊ। ਨਹੀਂ ਜੀ, ਜਿਹੜੇ ਆਪਾਂ ਐਂਡ ਤੇ ਸੂਟ ਦਿਖਾਵਾਂਗੇ ਨਾ ਅੱਜ ਤੁਹਾਨੂੰ, ਤੇ ਉਹ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਆ। ਤੇ ਹਾਂਜੀ, ਇੱਕ ਅੱਜ ਆਪਾਂ ਤੁਹਾਡੇ ਕੋਲ ਇੱਕ ਅਨਾਉਂਸਮੈਂਟ ਕਰਨੀ ਸੀ ਕਿ ਵੀ ਜਿਹੜੀ ਵੀ ਮੇਰੀ ਭੈਣ ਇਹ ਵਾਲੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੂਗੀ ਨਾ, ਤੇ ਉਹਨੂੰ ਆਪਾਂ ਐਚਓ ਸਿਲਕ ਦਾ ਜਿਹੜਾ ਸੂਟ ਹੈ, ਐਚਓ ਸਿਲਕ ਦਾ ਇਹ ਵਾਲਾ ਸੂਟ ਹੈ, ਜਿਹਨੇ ਵੀ ਸਭ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੀ ਤਾਂ ਆਪਾਂ ਲੱਕੀ ਵਿਨਰ ਕੱਢਾਂਗੇ ਤੇ ਉਹਨੂੰ ਮੇਰੀ ਭੈਣ ਨੂੰ ਇਹ ਵਾਲਾ ਸੂਟ ਆ ਜਿਹੜਾ ਉਹ ਦੇਵਾਂਗੇ ਵਰਕ ਕਰਕੇ। ਠੀਕ ਹੈ ਜੀ। ਤੇ ਹੁਣ ਜਿਹੜੀ ਭੈਣ ਦਾ ਵੀ ਆਇਆ ਆਪਣੇ ਕੋਲੇ ਹਨਾ ਮੈਸੇਜ ਵੀ ਜਿਹਨੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕੀਤੀ ਆਪਾਂ ਨੂੰ ਪਤਾ ਲੱਗਿਆ, ਤਾਂ ਆਪਾਂ ਉਹਨੂੰ ਇਹ ਵਾਲਾ ਸੂਟ ਦੇਵਾਂਗੇ। ਹੁਣ ਦੇਖਦੇ ਹਾਂ ਜੀ ਕਿਹੜੀ ਭੈਣ ਕੋਲੇ ਇਹ ਐਚਓ ਸਿਲਕ ਦਾ ਬਹੁਤ ਹੀ ਸੋਹਣਾ ਸੂਟ ਜਾਊਗਾ ਤੇ ਕਿਹੜੇ ਬੰਦੇ ਨੇ ਲੱਕੀ ਵਿਨਰ। ਹਾਂਜੀ, ਤੇ ਇਹ ਪਿਓਰ ਔਰਗੈਂਜਾ ਦਾ, ਇੱਕ ਔਰਗੈਂਜਾ ਉੱਦਾਂ ਹੁੰਦੀ ਹੈ, ਇਹ ਪਿਓਰ ਔਰਗੈਂਜਾ ਦਾ ਸੂਟ ਹੈ ਜੀ। ਇਸ ਤਰ੍ਹਾਂ ਜਿਹੜੀ ਆਪਾਂ ਹੈਂਡ ਵਰਕ ਦੀ ਇਹਨੂੰ ਲੇਸ ਲੱਗੀ ਹੋਈ ਆ ਤੇ ਪੂਰੀ ਬੂਟੀ ਦੇ ਵਿੱਚ, ਸੂਟ ਦੇ ਵਿੱਚ ਸੌਰੀ, ਇਹ ਵਾਲਾ ਬੂਟਾ ਬਹੁਤ ਹੀ ਪਿਆਰਾ ਹੈਂਡ ਵਰਕ ਦਾ, ਬਹੁਤ ਹੀ ਸੋਹਣਾ ਸੂਟ ਆ। ਪੂਰੇ ਜਿਹੜੇ ਦੁਪੱਟੇ ਤੇ ਆ ਜੀ ਇਹ ਸਾਰੇ ਤੇ ਹੈਂਡ ਵਰਕ ਆ ਤੇ 18 ਬੂਟੇ ਲੱਗੇ ਹੋਏ ਆ ਜੀ ਇਹਦੇ ਤੇ, 18 ਬੂਟਿਆਂ ਦਾ ਜਿਹੜਾ ਕੰਮ ਕੀਤਾ ਗਿਆ ਪਾਏ ਹੋਏ ਆ। ਤੇ ਤੁਸੀਂ ਦੇਖ ਹੀ ਸਕਦੇ ਹੋ ਡੰਮੀ ਤੇ ਵੀ ਇਹ ਵਾਲਾ ਸੂਟ ਪਾਇਆ ਹੋਇਆ, ਇਹ ਵੀ ਦੋ ਸੇਮ ਸੂਟ ਨੇ। ਇਹ ਵਾਲੀ ਇਹਦੀ ਸ਼ਰਟ ਰਹੂਗੀ ਜੀ, ਫਰੰਟ ਤੇ ਕੱਟ ਵਰਕ ਰਹੂਗਾ, ਮੂਹਰੀ ਤੇ ਇਹ ਵਾਲਾ ਕੰਮ ਰਹੂਗਾ ਜੀ। ਠੀਕ ਹੈ ਜੀ। ਤੇ ਇਸ ਤਰ੍ਹਾਂ ਬੈਕ ਨੈਕ, ਫਰੰਟ ਨੈਕ ਤੇ ਆਪਾਂ ਪਾਈਪਿੰਗ ਕੱਢੀ ਹੋਈ ਆ ਤੇ ਬਹੁਤ ਹੀ ਜਿਹੜੇ ਸੋਹਣੇ ਜਿਹੇ ਇਹਨੂੰ ਲਟਕਣ ਲੱਗੇ ਹੋਏ ਆ ਇਸ ਤਰ੍ਹਾਂ ਦੇ। ਠੀਕ ਹੈ ਜੀ। ਤੇ ਨਾਲ ਹੀ ਇਹਦੇ ਇਸ ਤਰ੍ਹਾਂ ਦਾ ਜਿਹੜਾ ਗਰਾਰਾ ਇਹ ਵਾਲਾ ਜੀ, ਬਹੁਤ ਹੀ ਪਿਆਰਾ ਜਿਹਾ ਗਰਾਰਾ ਬਣ ਕੇ ਰੈਡੀ ਹੋਇਆ। ਤੇ ਅੱਜ ਵਾਲੇ ਆਪਣੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਕਿੱਦਾਂ ਦੇ ਸੂਟ ਲੱਗੇ। ਤੇ ਮਿਲਦੇ ਹਾਂ ਜੀ ਆਪਾਂ ਨਵੀਂ ਨਵੇਂ ਹੋਰ ਨਵੀਂ ਵੀਡੀਓ ਦੇ ਨਾਲ, ਨਵੇਂ ਨਵੇਂ ਰੰਗਾਂ ਦੇ ਨਾਲ, ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। ਚਲੋ ਜੀ, ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।